P P S C ਜ਼ਿਲ੍ਹਾ ਅਟਾਰਨੀ ਦੀ ਪ੍ਰੀਖਿਆ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਦੂਜਾ ਰੈਂਕ ਹਾਸਲ ਕਰਨ ਵਾਲੀ ਅਦਿਤੀ ਨੇ ਕਿਹਾ ਹੈ ਕਿ ਮੇਰਾ ਅੱਜ ਨੌਂ ਸਾਲਾਂ ਬਾਅਦ ਸੁਪਨਾ ਪੂਰਾ ਹੋਇਆ ਹੈ ਤੇ ਇਸ ਖੁਸ਼ੀ ਦੇ ਮੌਕੇ ਤੇ ਅਦਿਤੀ ਦੇ ਵੱਲੋਂ ਆਪਣੇ ਸਕੂਲ ਵਿੱਚ ਵੀ ਜਾ ਕੇ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਗਿਆ, ਜਿੱਥੇ ਕਿ ਸਕੂਲ ਦੀ ਪ੍ਰਿੰਸੀਪਲ ਅਤੇ ਸਕੂਲ ਦੇ ਸਟਾਫ ਦੇ ਵੱਲੋਂ ਅਦਿਤੀ ਨੂੰ ਮੁਬਾਰਕਾਂ ਦਿੱਤੀਆਂ ਗਈਆਂ। ਇਸ ਮੌਕੇ ਤੇ ਅਦਿਤੀ ਨੇ ਕਿਹਾ ਕਿ ਅੱਜ ਬੇਸ਼ੱਕ ਲੋਕ ਪੁਰਾਣੇ ਸਮਿਆਂ ਦੇ ਵਾਂਗ ਕੁੜੀਆਂ ਨੂੰ ਕੁੱਖਾਂ ਦੇ ਵਿੱਚ ਨਹੀਂ ਮਾਰਦੇ, ਪਰ ਕਿਤੇ ਨਾ ਕਿਤੇ ਹੁਣ ਵੀ ਕੁੜੀਆਂ ਨੂੰ ਦੁਵੱਲੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ, ਜਿਸ ਦੇ ਚੱਲਦਿਆਂ ਲੋਕਾਂ ਨੂੰ ਚਾਹੀਦਾ ਏ ਕਿ ਉਹ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਝਣ ਅਤੇ ਧੀਆਂ ਨੂੰ ਵੀ ਬਰਾਬਰ ਜਿਉਣ ਦਾ ਹੱਕ ਦੇਣ।
ਸਰ, ਮੈਂ ਪੰਜਾਬ ਦੇ ਵਿੱਚ ਡਿਪਟੀ ਡਿਸਟ੍ਰਿਕਟ ਅਟਾਰਨੀ ਦੀ ਪੋਸਟ ਹੈ। ਇਹ ਇਹ ਡਿਪਾਰਟਮੈਂਟ ਆਫ ਹੋਮ ਅਫੇਅਰਸ ਦੇ ਅੰਡਰ ਆਉਂਦੇ ਆ ਅਤੇ ਇਹਦੇ ਵਿੱਚ ਮੇਰਾ all over Punjab second rank ਮੈਂ ਹਾਸਲ ਕੀਤਾ। ਤਾਂ ਸਰ, ਮੈਂ ਪਹਿਲਾਂ ਆਪਣਾ ਇਨਫੋਰਸਮੈਂਟ ਡਾਇਰੈਕਟਰੇਟ ਦੇ ਵਿੱਚ ਲੀਗਲ ਕੰਸਲਟੈਂਟ ਸਿਲੈਕਟ ਹੋਈ ਸੀ ਦੋ ਹਜ਼ਾਰ ਇੱਕੀ ਦੇ ਵਿੱਚ। ਤਾਂ ਇੱਕ ਸਾਲ ਮੈਂ ਇਨਫੋਰਸਮੈਂਟ ਡਾਇਰੈਕਟਰੇਟ ਦੇ ਵਿੱਚ as a legal consultant services ਕੀਤੀਆਂ। ਤਾਂ ਉਹਦੇ ਵਿੱਚ ਮੈਂ ਕਈ ਸਟੇਟਸ ਦੇ ਵਿੱਚ ਸਰਵਿਸ ਕਰਤੀ ਹੈ। ਕਸ਼ਮੀਰ ਦੇ ਵਿੱਚ ਵੀ ਮੇਰੀ ਫਸਟ ਪੋਸਟਿੰਗ ਸੀਗੀ ਸ਼੍ਰੀਨਗਰ ਦੇ ਵਿੱਚ, ਸੈਕਿੰਡ ਪੋਸਟਿੰਗ ਮੇਰੀ ਜਲੰਧਰ ਸੀਗੀ ਅਤੇ ਥਰਡ ਮੇਰੀ ਚੰਡੀਗੜ੍ਹ ਸੀ। ਤਾਂ ਉਸ ਡਿਪਾਰਟਮੈਂਟ ਦੇ ਵਿੱਚ ਮੈਂ ਆਪਣਾ ਪੂਰਾ ਡੈਡੀਕੇਸ਼ਨ ਨਾਲ ਕੰਮ ਕੀਤਾ। ਤਾਂ ਉਸ ਡਿਪਾਰਟਮੈਂਟ ਦੇ ਵਿੱਚ ਐਕਚੁਅਲੀ ਜੋ ਮੇਰੀ ਪੋਸਟ ਸੀਗੀ, ਡੈਜ਼ੀਗਨੇਸ਼ਨ ਸੀਗਾ ਲੀਗਲ ਕੰਸਲਟੈਂਟ, ਮੇਰੀ ਡੈਸਕ ਜੋਬ ਸੀਗੀ। ਮੈਨੂੰ ਕੋਰਟਸ ਦੇ ਵਿੱਚ ਅਪੀਅਰ ਹੋਣ ਦਾ ਮੌਕਾ ਨਹੀਂ ਸੀ ਮਿਲਦਾ, ਪਰ ਮੇਰਾ ਏਮ ਸਟਾਰਟਿੰਗ ਤੋਂ ਸੀਗਾ ਕਿ ਮੈਂ in the court of law ਮੈਂ ਜਾ ਕੇ ਦੇਖਾਂ, ਮੈਂ ਆਪਣਾ ਲੋਕਾਂ ਨੂੰ ਸਰਵਿਸਿਜ਼ ਪ੍ਰੋਵਾਈਡ ਕਰਾਂ। ਜਿੰਨਾ ਆਪਣੀ ਸੁਸਾਇਟੀਜ਼ ਦੇ ਵਿੱਚ ਅੱਜ ਕੱਲ੍ਹ ਆਪਾਂ ਸਾਰੇ ਦੇਖਦੇ ਹਾਂ ਵੀ ਕ੍ਰਾਈਮ ਬਹੁਤ ਵੱਧ ਰਿਹਾ, ਵੀ ਮੈਂ ਡਾਇਰੈਕਟਲੀ ਇਸ ਚੀਜ਼ ਦੇ ਵਿੱਚ ਇਨਵੋਲਵ ਹੋਵਾਂ, ਪ੍ਰੈਕਟੀਕਲ ਆਸਪੈਕਟਸ ਤੋਂ ਮੈਂ ਇਸ ਚੀਜ਼ ਨੂੰ ਨੋਟਿਸ ਕਰਕੇ ਜਿੰਨਾ ਮੇਰੇ ਲਈ ਪੋਸੀਬਲ ਹੋ ਸਕੇ ਮੈਂ ਸੁਸਾਇਟੀ ਦੇ ਲਈ ਆਪਣੇ ਐਫਰਟਸ ਕਰਾਂ। ਤਾਂ ਇਹੀ ਸੋਚ ਕੇ ਮੈਂ ਆਪਣਾ ਡਰੀਮ ਅੱਜ ਮੇਰਾ ਪਰਮਾਤਮਾ ਦੀ ਮਿਹਰ ਨਾਲ ਇਹ ਸਕਸੈਸਫੁਲ ਹੋਇਆ ਅਤੇ ਮੇਰੀ ਸਿਲੈਕਸ਼ਨ ਹੋਈ ਹੈ। ਅਤੇ ਹੁਣ ਮੈਂ ਆਪਣਾ ਐਕਚੁਅਲੀ ਪਬਲਿਕ ਪ੍ਰੋਸੀਕਿਊਟਰ ਦਾ ਮੇਨ ਰੋਲ ਹੁੰਦਾ ਹੈ ਕਿ ਟੂ ਰਿਪਰੈਜ਼ੈਂਟ ਦਾ ਸਟੇਟ। ਇਹ A D J courts, session courts ਦੇ ਵਿੱਚ ਅਪੀਅਰ ਹੁੰਦੇ ਆ। ਤਾਂ ਮੈਂ ਹੁਣ ਇਹੀ ਆਪਣਾ ਕਰੂੰਗੀ ਕਿ ਮੈਂ ਵੱਧ ਤੋਂ ਵੱਧ ਡੈਡੀਕੇਸ਼ਨ ਦੇ ਨਾਲ ਰਿਪਰੈਜ਼ੈਂਟ ਕਰੂੰਗੀ ਸਟੇਟਸ ਨੂੰ, ਲੋਕਾਂ ਦੇ ਨਾਲ ਪ੍ਰੈਕਟੀਕਲ ਆਸਪੈਕਟਸ ਦੇ ਤੌਰ 'ਤੇ ਮੈਂ ਜੁੜਾਂਗੀ।
ਪਹਿਲਾਂ ਮੈਮ ਸੈਂਟਰ ਦੇ ਅੰਡਰ ਕੰਮ ਕੀਤਾ, ਹੁਣ ਪੰਜਾਬ।
ਹਾਂਜੀ, ਪਹਿਲਾਂ ਮੈਂ ਸੈਂਟਰ ਦੇ ਵਿੱਚ ਕੰਮ ਕੀਤਾ ਅਤੇ ਹੁਣ ਮੈਂ ਸਟੇਟ ਦੀ ਸਰਵਿਸ ਜੁਆਇਨ ਕੀਤੀ ਹੈ।
ਕਿਸ ਤਰ੍ਹਾਂ ਲੱਗਦਾ ਅਗਲਾ ਆਉਣ ਵਾਲੇ ਫਿਊਚਰ 'ਚ ਕੀ ਲੱਗਦਾ ਕਿ ਹੋਰ ਵੀ ਅੱਗੇ ਤੱਕ ਜਾਓਗੇ? ਕਦੋਂ ਕੀ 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 ਇਹਦੇ ਹੁੰਦੇ ਆ ਵੀ ਕਿੰਨਾ ਟਾਈਮ ਲੱਗਦਾ ਨੈਕਸਟ ਜਿਹੜੀ ਆ ਤੁਸੀਂ ਅੱਗੇ ਫਿਊਚਰ ਕਰੋਗੇ?
ਸਰ, ਇਸ ਡਿਪਾਰਟਮੈਂਟ ਦੇ ਵਿੱਚ ਐਕਚੁਅਲੀ ਪਬਲਿਕ ਪ੍ਰੋਸੀਕਿਊਟਰ ਜਿਹੜਾ ਡਿਪਟੀ ਡਿਸਟ੍ਰਿਕਟ ਅਟਾਰਨੀ ਹੈ, ਹੋਮ ਅਫੇਅਰਸ ਦੇ ਵਿੱਚ ਜਿਹੜਾ ਡਿਪਾਰਟਮੈਂਟ ਇਹ ਆ ਰਿਹਾ, ਇਹਨਾਂ ਦੇ ਵਿੱਚ ਐਕਚੁਅਲੀ ਸਕੋਪ ਬਹੁਤ ਜ਼ਿਆਦਾ, ਐਕਸਪੋਜਰ ਕਾਫੀ ਹੈ। ਬੇਸਿਕਲੀ ਪ੍ਰਮੋਸ਼ਨਸ ਕਾਫੀ ਜਲਦੀ ਹੁੰਦੀਆਂ ਨੇ। ਇਸ ਤੋਂ ਬਾਅਦ ਡਿਸਟ੍ਰਿਕਟ ਅਟਾਰਨੀ ਹੋਏਗਾ, ਇਹ ਡਿਸਟ੍ਰਿਕਟ ਹੈੱਡਕੁਆਟਰ 'ਤੇ ਹੈੱਡ ਹੁੰਦੇ ਨੇ।
ਹੂੰ
ਫਿਰ ਉਸ ਤੋਂ ਬਾਅਦ deputy dist deputy director and after that director.
ਹੂੰ।
ਤਾਂ ਮੈਂ ਆਪਣੀ ਕੋਸ਼ਿਸ਼ ਕਰਾਂਗੀ ਕਿ ਵੱਧ ਤੋਂ ਵੱਧ ਆਪਣਾ ਮਨ ਤਨ ਲਗਾ ਕੇ ਪੂਰੀ ਡੈਡੀਕੇਸ਼ਨ ਦੇ ਨਾਲ ਸਰਵਿਸ ਕਰਾਂ, ਤਾਂ ਜੋ ਮੈਂ ਐਕਚੁਅਲੀ ਪ੍ਰਪੋ ਪ੍ਰਮੋਸ਼ਨ ਲੈ ਕੇ ਅਤੇ ਸਰ, ਮੇਰੀ ਸਾਰੀ ਸਕੂਲਿੰਗ ਆਪਣੇ National Convent Senior Secondary Moga ਤੋਂ।
ਸਕੂਲਿੰਗ ਕਿੱਥੋਂ ਮੈਮ ਹੋਈ?
ਮੈਂ ਨਰਸਰੀ ਤੋਂ ਲੈ ਕੇ ਟੈ ਟਵੈਲਥ ਤੱਕ ਇੱਥੇ ਆਪਣੀ ਸਕੂਲਿੰਗ ਕੀਤੀ ਹੈ। ਐਕਚੁਅਲੀ ਮੈਂ ਅੱਜ ਇੱਕ ਆਪਣਾ ਤਜਰਬਾ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਮੇਰਾ ਏਮ, ਜੋ ਇੱਕ ਆਫਿਸਰ ਬਣਨ ਦਾ ਜੋ ਮੇਰਾ ਸੁਪਨਾ ਸੀਗਾ, ਇਹ ਕਿੱਥੋਂ ਉਪਜਿਆ।
ਇਹ ਸੁਪਨਾ ਇੱਥੋਂ ਉਪਜਿਆ ਕਿ ਮੇਰੇ ਸਕੂਲ ਦੇ ਰਿਸਪੈਕਟਡ ਪ੍ਰਿੰਸੀਪਲ ਸਾਹਿਬ ਦਾਨੀਆ ਸਾਹਿਬ, ਮੈਡਮ ਅੰਬਿਕਾ ਜੀ, ਜਦੋਂ ਦਾਨੀਆ ਸਾਹਿਬ ਦੀ ਸਰ ਦੀ ਪ੍ਰਿੰਸੀਪਲ, ਰਿਸਪੈਕਟਡ ਪ੍ਰਿੰਸੀਪਲ ਸਰ ਦੀ ਸਿਲੈਕਸ਼ਨ ਐਜ਼ ਏ ਤਹਿਸੀਲਦਾਰ ਹੋਈ ਹੈ, ਐਗਜ਼ੈਕਟਿਵ ਆਫੀਸਰ, ਤਾਂ ਫਸਟ ਡੇ ਮੈਂ ਛੋਟੀ ਜਿਹੀ ਹੁੰਦੀ ਸੀ, ਮੈਨੂੰ ਯਾਦ ਹੈ ਕਿ ਇੱਕ ਦਿਨ ਹੈ ਕਿ ਸਕੂਲ ਦੇ ਵਿੱਚ ਜਦੋਂ ਸਾਨੂੰ ਅਸੈਂਬਲੀ ਦੇ ਵਿੱਚ ਪ੍ਰੇਅਰ ਹੋ ਰਹੀ ਸੀ ਤਾਂ ਸਾਨੂੰ ਗੁੱਡ ਨਿਊਜ਼ ਮਿਲੀ ਕਿ ਅੱਜ ਸਰ ਸਿਲੈਕਟ ਹੋਇਆ। ਉਦੋਂ ਇੰਨੀ ਸਮਝ ਨਹੀਂ ਸੀ ਹੁੰਦੀ ਕਿ ਇਹ ਪੋਸਟ ਕੀ ਹੈ, ਇਹਦੇ ਅੱਗੇ ਕੀ ਸਕੋਪਸ ਨੇ, ਇਹਨਾਂ ਵਿੱਚ ਕੀ ਸਰਵਿਸਿਜ਼ ਨੇ, ਕਿਉਂਕਿ ਬਹੁਤ ਛੋਟੇ ਕਲਾਸਿਸ ਦੇ ਵਿੱਚ ਅਸੀਂ ਹੁੰਦੇ ਸੀਗੇ। ਤਾਂ ਫਿਰ ਮੈਂ ਦੇਖਿਆ ਕਿ ਜਦੋਂ ਸਰ ਫਸਟ ਡੇ ਆਪਣੀ ਸਰਵਿਸ ਜੁਆਇਨ ਕੀਤੀ ਹੈ ਸਰ ਨੇ, ਤਾਂ ਸਰ ਇੱਕ ਬਲੂ ਲਾਈਟ ਵਾਲੀ ਕਾਰ ਦੇ ਵਿੱਚ ਜਦੋਂ ਇੱਕ ਡਾਇਰੀ ਲੈ ਕੇ proper as a officer sir ਨੇ ਆਪਣਾ, ਮਤਲਬ ਸਰ ਨੇ ਇਨੀਸ਼ੀਏਟਿਵ ਕੀਤਾ, ਉੱਦਣ ਜੁਆਇਨਿੰਗ ਸੀ ਸਰ ਦੀ, ਤਾਂ ਮੈਂ ਉੱਦਣ ਠਾਣ ਲਿਆ ਸੀ ਕਿ ਮੈਂ ਵੀ ਇੱਕ ਦਿਨ ਵੀ ਮੈਨੂੰ ਵੀ ਪਰਮਾਤਮਾ ਮੌਕਾ ਦੇਵੇ ਤਾਂ ਮੈਂ ਇੱਕ ਦਿਨ ਆਫੀਸਰ ਬਣਾਂਗੀ।
ਹੂੰ
ਅਤੇ ਮੈਂ ਉਸ ਦਿਨ ਆਪਣਾ, ਮਤਲਬ ਜੋ ਮੇਰਾ ਉਸ ਦਿਨ ਤੋਂ ਚੱਲਿਆ ਆ ਰਿਹਾ ਏਮ ਸੀ ਬਚਪਨ ਤੋਂ, ਅੱਜ ਪਰਮਾਤਮਾ ਨੇ ਉਹ ਮੇਰਾ ਏਮ ਪੂਰਾ ਕੀਤਾ ਕਿ ਮੈਂ ਆਪਣੀ ਸਟੇਟ ਦੇ ਵਿੱਚ ਮਨ ਤਨ ਲਾ ਕੇ ਇੱਕ ਸਰਵਿਸ ਦੇ ਵਿੱਚ।
ਕਿੰਨੇ ਸਮੇਂ ਦਾ ਕਿੰਨਾ ਸਮਾਂ ਲੱਗਿਆ ਇੱਥੋਂ ਤੱਕ ਪਹੁੰਚਣ ਲਈ, ਕਿੰਨਾ ਸਮਾਂ?
ਸਰ, ਐਕਚੁਅਲੀ ਮੈਂ ਆਪਣੀ ਐਲ ਐਲ ਬੀ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਕੈਂਪਸ ਤੋਂ ਕੀਤੀ ਸੀਗੀ। ਉਦੋਂ ਉਦੋਂ ਤੋਂ ਲੈ ਕੇ ਅੱਜ ਤੱਕ ਨੌ ਸਾਲ ਦੇ ਕਰੀਬ ਮੈਨੂੰ ਜਰਨੀ ਕਰਨੀ ਪਈ। ਲੰਬੀ ਹੈ ਜਰਨੀ, ਨੋ ਡਾਊਟ, ਬਹੁਤ ਸਾਰੇ ਫੇਲੂਅਰਸ ਮੈਂ ਦੇਖੇ ਹੈ। ਪਹਿਲਾਂ ਮੈਂ ਜੁਡੀਸ਼ੀਅਲ ਸਰਵਿਸਿਜ਼ ਦੀਆਂ ਤਿਆਰੀਆਂ ਕੀਤੀਆਂ, ਮੇਨਸ ਮੇਰਾ ਕੁਆਲੀਫਾਈ ਨਹੀਂ ਹੋਇਆ, ਥ੍ਰੀ ਅਟੈਂਪਟਸ ਮੈਂ ਦਿੱਤੇ ਹੈ, ਫਿਰ ਮੇਰੀ ਈ ਡੀ ਦੇ ਵਿੱਚ ਸਿਲੈਕਸ਼ਨ ਹੋਈ ਹੈ। ਤਾਂ ਆਫਟਰ ਨੌ ਆਫਟਰ ਨਾਈਨ ਇਅਰਸ ਮੈਂ ਅੱਜ ਇੱਥੇ ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ। ਅਤੇ ਅੰਬਿਕਾ ਮੈਡਮ ਦਾ ਮੈਂ ਇੰਨਾ ਜ਼ਿਆਦਾ, ਦਾਨੀਆ sir the, respected principal ma'am, respected sir, respected staff and sir ਦੇ respected son, daughter in law, ਸਭ ਦਾ ਮੈਂ ਤਹਿ ਦਿਲੋਂ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੈਨੂੰ ਹਰ ਟਾਈਮ ਸਪੋਰਟ ਕੀਤਾ। ਜਦੋਂ ਵੀ ਮੈਨੂੰ ਫੇਲੂਅਰ ਹੁੰਦੀ ਸੀ, ਮੈਂ ਫੇਲੂਅਰ ਫੀਲ ਕਰਦੀ ਸੀ, ਮੇਰਾ ਇੱਕ ਵਾਰੀ ਤਾਂ ਬ੍ਰੇਕਡਾਊਨ ਹੋ ਜਾਂਦਾ ਕਿ ਮੇਰਾ ਹੁਣ ਕੀ ਬਣੇਗਾ ਫਿਊਚਰ ਦੇ ਵਿੱਚ, ਪਰ ਸਰ ਅਤੇ ਮੈਡਮ ਸੀਗੇ ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਇੱਕ ਦਿਨ ਆਪਾਂ ਇਹ ਸੀਟ ਲੈਣੀ ਹੈ, ਇੱਕ ਦਿਨ ਉਹ ਦਿਨ ਆਏਗਾ ਅਤੇ ਤੁਸੀਂ ਆਪਣੀ ਹਾਰਡ ਵਰਕ ਕੰਟੀਨਿਊ ਰੱਖਣਾ, ਪ੍ਰੋਪਰ ਆਪਣੀ ਪ੍ਰੈਪਰੇਸ਼ਨਸ ਦੇ ਵਿੱਚ ਕੋਈ ਆਂਚ ਨਹੀਂ ਆਉਣ ਦੇਣੀ। ਅਤੇ ਇਹਨਾਂ ਦੀ ਬੇਸਿਕਲੀ ਡੈਡੀਕੇਸ਼ਨ ਦੇ ਨਾਲ ਅਤੇ ਮੈਂ ਆਪਣੇ ਰਿਸਪੈਕਟਡ ਪੇਰੈਂਟਸ ਦੀ ਡੈਡੀਕੇਸ਼ਨ ਦੇ ਨਾਲ, ਆਪਣੇ ਭੈਣ ਭਰਾ ਦੇ ਸਹਿਯੋਗ ਦੇ ਨਾਲ, ਆਪਣੇ ਸਕੂਲ ਦੀ ਸਟਾਫ ਦੇ ਨਾਲ, ਯੂਨੀਵਰਸਿਟੀ ਦੇ ਸਟਾਫ ਦੇ ਨਾਲ, ਉਹਨਾਂ ਦੀ ਹੈਲਪ ਦੇ ਨਾਲ, ਸਪੋਰਟ ਕਰੇਜ ਦੇ ਨਾਲ ਅੱਜ ਇਹ ਮੇਰਾ ਡਰੀਮ ਫੁਲਫਿਲ ਹੈ।
ਕੁੜੀਆਂ ਹਰ ਖੇਤਰ 'ਚ ਮੱਲਾਂ ਮਾਰ ਰਹੀਆਂ। ਹਰਮਨਪ੍ਰੀਤ ਦੀ ਗੱਲ ਕਰੀਏ, ਮੋਗੇ ਦਾ ਨਾਂ ਰੋਸ਼ਨ ਕੀਤਾ। ਇਸੇ ਤਰ੍ਹਾਂ ਹੋਰ ਵੀ ਕਈ ਲੜਕੀਆਂ ਨੇ, ਪਰ ਅੱਜ ਤੁਸੀਂ ਵੀ ਮੋਗੇ ਦਾ ਨਾਂ ਰੋਸ਼ਨ ਕੀਤਾ। ਲੜਕੀਆਂ ਨੂੰ ਕੁੱਖਾਂ 'ਚ ਮਾਰ ਦਿੱਤਾ ਜਾਂਦਾ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਅੱਜ ਸੁਸਾਇਟੀ ਨੂੰ ਆਪਣੇ ਸੋਸ਼ਲ ਪੁਆਇੰਟ ਆਫ View ਤੋਂ ਇਹੀ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅੱਜ ਦੇ ਟਾਈਮ 'ਤੇ ਜਿਹੜੀਆਂ ਧੀਆਂ, ਇਹਨਾਂ ਦਾ ਪੇਰੈਂਟਸ ਨੂੰ ਮਾਣ ਕਰਨਾ ਚਾਹੀਦਾ ਔਰ ਪੇਰੈਂਟਸ ਕਰ ਵੀ ਰਹੇ ਆ। ਪੇਰੈਂਟਸ ਨੇ ਅੱਜ ਦੇ ਟਾਈਮ 'ਤੇ ਮੈਂ ਇਹੀ ਨੋਟਿਸ ਕਰ ਰਹੀ ਹਾਂ ਵੀ ਪੁੱਤਾਂ ਅਤੇ ਧੀਆਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਪੇਰੈਂਟਸ ਆਪਣਾ ਮਨ ਤਨ ਲਗਾ ਕੇ ਆਪਣੀ ਲੜਕੀਆਂ ਨੂੰ ਪੜ੍ਹਾ ਰਹੇ ਆ ਔਰ ਉਹ ਬਹੁਤ ਉੱਚੀਆਂ ਪੋਜੀਸ਼ਨਸ ਵੀ ਹਾਸਲ ਕਰ ਰਹੀਆਂ। ਅਤੇ ਮੈਂ ਸਾਰੀ ਸੁਸਾਇਟੀ ਨੂੰ ਇਹੀ ਮੈਸੇਜ ਦਊਂਗੀ, ਸਾਰੇ ਪੇਰੈਂਟਸ ਨੂੰ, ਕਿ ਆਪਣੀਆਂ ਲੜਕੀਆਂ ਨੂੰ ਉਹਨਾਂ ਦਾ ਜੋ ਵੀ ਉਹਨਾਂ ਦੇ ਅੰਦਰ ਜਿਹੜੀ ਕਲਾ ਹੈਗੀ ਹੈ, ਉਹ ਆਰਟ ਜਿਹੜਾ ਹੈਗਾ ਵੀ ਉਹਨਾਂ ਨੂੰ ਉਜਾਗਰ ਕਰਨ ਦਾ ਮੌਕਾ ਦਿਓ ਅਤੇ ਉਹ ਇੱਕ ਦਿਨ, ਇੱਕ ਨਾ ਇੱਕ ਦਿਨ ਉਹ ਪੋਜੀਸ਼ਨ ਹਾਸਲ ਕਰ ਹੀ ਲੈਂਦੀਆਂ।
ਹਾਂ ਕਿ ਬੇਟੀ ਅਦਿਤੀ ਗੁਪਤਾ ਨੇ ਪੰਜਾਬ ਭਰ ਵਿੱਚੋਂ ਮੈਰਿਟ ਦੇ ਵਿੱਚ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ for the post of Deputy District Attorney, ਔਰ ਇਹ ਬੱਚੀ ਸ਼ੁਰੂ ਤੋਂ ਹੀ ਮਿਹਨਤੀ ਰਹੀ ਹੈ ਔਰ ਇਸਨੇ ਪਹਿਲਾਂ ਈਡੀ ਦੇ ਵਿੱਚ ਬਤੌਰ ਲਾ ਆਫੀਸਰ ਕੰਮ ਕੀਤਾ ਔਰ ਕੱਲ੍ਹ ਹੀ ਰਿਜ਼ਲਟ ਆਇਆ, ਤਾਂ ਇਸ ਦੇ ਲਈ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ।
ਸਰ, ਕੀ ਮੈਸੇਜ ਕੀ ਦਿਓਗੇ ਬੱਚਿਆਂ ਨੂੰ ਵੀ ਤੇ ਲੜਕੀਆਂ ਨੂੰ ਜਿਹੜੇ ਮਾਪੇ ਜਿਹੜੇ ਮਾਰ ਦਿੰਦੇ ਕੁੱਖ 'ਚ?
ਇਸ ਤਰ੍ਹਾਂ ਹੈ ਕਿ hard work never goes unrewarded. ਜਿਹੜਾ ਮਿਹਨਤ ਹੈ, ਉਸ ਦਾ ਹਮੇਸ਼ਾ ਫਲ ਮਿਲਦਾ ਆ। ਜੇ ਤੁਸੀਂ ਇਸ ਬੱਚੀ ਨੇ ਟਰਾਈ ਕੀਤਾ ਔਰ ਇੱਕ ਵਾਰੀ ਕਹਿੰਦੇ ਨੇ ਅਗਰ ਤੁਹਾਨੂੰ ਸਫਲਤਾ ਨਹੀਂ ਮਿਲਦੀ, ਤੁਸੀਂ ਮਿਹਨਤ ਕਰਦੇ ਰਹੋ ਔਰ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖੋ, ਸਖਤ ਮਿਹਨਤ ਦੇ ਵਿੱਚ ਵਿਸ਼ਵਾਸ ਵਿਸ਼ਵਾਸ ਕਰੋ, ਉਸ ਦੇ ਨਾਲ ਸਫਲਤਾ ਅਵਸ਼ ਮਿਲਦੀ ਹੈ। ਤਾਂ ਇਹ ਕੁਝ ਕਹਿੰਦੇ ਹੋਏ ਮੈਂ ਇੱਕ ਵਾਰ ਇੱਥੇ ਵੀ ਸਪਸ਼ਟ ਕਰਨਾ ਚਾਹਾਂਗਾ ਕਿ ਇੱਥੇ ਨੈਸ਼ਨਲ ਕਨਵੈਂਟ ਸਕੂਲ ਮੋਗਾ ਦੇ ਵਿੱਚ ਕਾਫੀ ਬੱਚੇ ਜਿਹੜੇ ਆ ਯੂਨੀਵਰਸਿਟੀ ਵਿੱਚੋਂ ਗੋਲਡ ਮੈਡਲ ਲੈ ਚੁੱਕੇ ਆ ਔਰ ਇਸ ਦੀ ਬੇਟੀ ਦੀ ਜਿਹੜੀ ਸਿਸਟਰ ਹੈ ਅਲੀਸ਼ਾ ਗੁਪਤਾ, ਉਸਨੇ ਵੀ ਐਮ ਬੀ ਬੀ ਐਸ ਵਿੱਚੋਂ ਜਲੰਧਰ ਵਿਖੇ ਕਾਲਜ ਵਿੱਚ ਗੋਲਡ ਮੈਡਲ ਲਿਆ।
Live Tej channel ਦੇ ਲਈ ਸਰਬਜੀਤ ਰੌਲੀ ਦੀ।